ਐਕਚੁਅਲੀ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜੇ ਟੀਨਸ ਹੁੰਦੇ ਨੇ, ਉਹ ਡਿਸਾਈਡ ਕਰਨਗੇ ਕਿ ਸਾਡਾ ਦੇਸ਼ ਜਾਂ ਸਾਡਾ ਸਮਾਜ ਅੱਜ ਤੋਂ ਪੰਜ ਸਾਲ ਬਾਅਦ, ਦਸ ਸਾਲ ਬਾਅਦ ਕਿੱਦਾਂ ਦਾ ਹੋਊਗਾ। ਇਸ ਵੈਬ ਵੈਬ ਸੀਰੀਜ਼ ਨੂੰ ਬਣਾਉਣ ਦੇ ਦੋ ਕਾਰਨ ਸੀ। ਨੰਬਰ ਇੱਕ, ਬੱਚਿਆਂ ਲਈ ਕੋਈ ਪ੍ਰੋਡਕਟ ਨਹੀਂ ਸੀ। ਸੈਕੰਡ, ਅੱਜ ਦੀ ਡੇਟ 'ਚ ਨਾ ਕਮਿਊਨੀਕੇਸ਼ਨ ਗੈਪ ਬਹੁਤ ਵੱਧਦਾ ਜਾ ਰਿਹਾ ਪੇਰੈਂਟਸ ਤੇ ਬੱਚਿਆਂ ਦੇ ਵਿੱਚ। ਐਕਚੁਅਲੀ ਅਸੀਂ ਨਾ ਉਹਨੂੰ ਜਨਰੇਸ਼ਨ ਗੈਪ ਕਹਿਣ ਲੱਗ ਗਏ ਹਾਂ। ਉਹ ਜਨਰੇਸ਼ਨ ਗੈਪ ਨਹੀਂ ਹੈਗਾ, ਸਾਡਾ ਕਮਿਊਨੀਕੇਸ਼ਨ ਗੈਪ ਹੈ। ਪਹਿਲਾਂ ਜੁਆਇੰਟ ਫੈਮਲੀਆਂ ਸੀਗੀਆਂ, ਇਸ ਕਰਕੇ ਕੋਈ ਨਾ ਕੋਈ ਬੰਦਾ ਬੱਚੇ ਤੇ ਧਿਆਨ ਰੱਖਦਾ ਸੀ। ਕੁਛ ਉਹ ਚਾਚੇ ਤੋਂ ਸਿੱਖਦਾ ਸੀ, ਕੁਛ ਉਹ ਤਾਏ ਤੋਂ ਸਿੱਖਦਾ ਸੀ, ਕੁਛ ਉਹ ਆਪਣੀ ਹੋਰ ਜਿਹੜੇ ਚਾਚੀ ਤੋਂ ਸਿੱਖ ਲਿਆ, ਮਾਂ ਤੋਂ ਸਿੱਖ ਲਿਆ, ਪਿਓ ਤੋਂ। ਉਹਨੂੰ ਨਾ ਉਹਦੀ ਟੇਕ ਕੇਅਰ ਕਰਨ ਵਾਲੇ ਤੇ ਉਹਦੇ ਤੇ ਧਿਆਨ ਦੇਣ ਵਾਲੇ ਬੜੇ ਬੰਦੇ ਹੁੰਦੇ ਸੀ। ਹੁਣ ਜਿਹੜੀਆਂ ਫੈਮਲੀਆਂ ਨੇ ਛੋਟੀਆਂ ਹੋ ਗਈਆਂ ਨੇ, ਜ਼ਿੰਮੇਵਾਰੀਆਂ ਵੱਧ ਗਈਆਂ ਨੇ, ਹਸਬੈਂਡ ਵਾਈਫ ਦੋਨੇ ਵਰਕਿੰਗ ਹੋ ਗਏ ਨੇ। ਉਹ ਆਪਣੇ ਬੱਚੇ ਨੂੰ ਸਕੂਲ ਭੇਜ ਕੇ ਤੇ ਫੈਸਿਲਿਟੀਆਂ ਦੇ ਕੇ ਇਹ ਸੋਚਦੇ ਨੇ ਕਿ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ, ਜਦ ਕਿ ਇਹ ਬਹੁਤ ਗਲਤ ਹੈ। ਉਹਨਾਂ ਦਾ ਪਹਿਲਾ ਸਕੂਲ ਉਹਨਾਂ ਦਾ ਘਰ ਹੈ, ਉਹਨਾਂ ਦੇ ਪੇਰੈਂਟਸ ਨੇ। ਬੱਚਿਆਂ ਦੇ ਦੋਸਤ ਬਣ ਕੇ ਰਹੋ ਅੱਜ ਦੇ ਮਾਹੌਲ ਦੇ ਮੁਤਾਬਿਕ। ਪਹਿਲਾਂ ਛਿੱਤਰ ਪਰੇਡ ਹੁੰਦੀ ਰਹੀ ਹੈ, ਅਸੀਂ ਵੀ ਬੜੀ ਖਾਧੀ ਆ, ਉਦੋਂ ਬੱਚੇ ਐਵੇਂ ਹੀ ਪਲਦੇ ਸੀ। ਪਰ ਅੱਜ ਤੁਹਾਨੂੰ ਆਪਣੇ ਬੱਚਿਆਂ ਦਾ ਫਰੈਂਡਸ ਬਣਨਾ ਪਊਗਾ, ਕਿਉਂਕਿ ਅੱਜ ਦੇ ਸਮਾਜ 'ਚ ਇੰਨੀਆਂ ਪ੍ਰੋਬਲਮਸ ਨੇ ਬੱਚਿਆਂ ਨੂੰ ਨੇ, ਬੰਦੇ ਬੱਚੇ ਇੰਨੀ ਛੇਤੀ ਮੈਚੁਰ ਹੋ ਜਾਂਦੇ ਨੇ ਕਿ ਉਹ ਤੁਹਾਡੇ ਤੋਂ ਸਿਆਣੀਆਂ ਗੱਲਾਂ ਸ਼ੁਰੂ ਕਰ, ਤੁਸੀਂ ਦੇਖ ਹੀ ਲਓ ਬੱਚੇ ਕਿਵੇਂ ਗੱਲਾਂ ਕਰ ਰਹੇ ਨੇ। ਇਸ ਇਸ ਉਮਰ 'ਚ ਤਾਂ ਸਾਨੂੰ ਮਤਲਬ ਛੂਹ ਛਲੀਕਾ ਖੇਡਣਾ, ਜੰਜਰ ਛੂਹ ਖੇਡਣਾ, ਇਹ ਤੋਂ ਫੁਰਸਤ ਨਹੀਂ ਸੀ ਹੁੰਦੀ, ਤੇ ਬੱਚੇ ਅੱਜ ਕਮਾ ਵੀ ਰਹੇ ਨੇ, ਹਨਾ? ਸੋ ਇਹ ਬੱਚਿਆਂ ਨੂੰ ਉਸ ਹਿਸਾਬ ਦੀ ਕਮਿਊਨੀਕੇਸ਼ਨ ਜਿਹੜੀ ਆ ਉਹ ਆਪਣੇ ਪੇਰੈਂਟਸ ਤੋਂ ਚਾਹੀਦੀ ਆ। ਇਹਨਾਂ ਬੱਚਿਆਂ ਦੀ ਬੜੀਆਂ, ਜਿਹੜੇ ਟੀਨ ਏਜ ਵਾਲੇ ਨੇ, ਬੜੀਆਂ ਆਪਣੀਆਂ ਪਰਸਨਲ ਪ੍ਰੋਬਲਮਸ ਨੇ। ਉਹਨਾਂ ਨੂੰ ਐਕਸਾਈਟਮੈਂਟ ਬੜੀ ਹੁੰਦੀ ਹੈ ਹਰੇਕ ਚੀਜ਼ ਦੇ ਲਈ। ਉਹਨਾਂ ਨੂੰ ਉਹਨਾਂ ਨੂੰ ਇਹਨਾਂ ਦੀ ਸਿੱਖਣ ਦੀ ਜਿਹੜੀ ਚਾਹ ਹੈ ਬੜੀ ਤੇਜ਼ ਹੈ ਸਾਡੀ ਜਨਰੇਸ਼ਨ ਦੇ ਨਾਲੋਂ। ਤਾਂ ਉਸ ਚਾਹ ਦੇ ਵਿੱਚ ਕਈ ਵਾਰ ਗਲਤ ਬੰਦਿਆਂ ਦੇ ਨਾਲ ਅਟੈਚ ਹੋ ਜਾਂਦੇ ਨੇ, ਆਪਣੀ ਪ੍ਰੋਬਲਮ ਗਲਤ ਬੰਦਿਆਂ ਨਾਲ ਸ਼ੇਅਰ ਕਰ ਲੈਂਦੇ ਨੇ, ਠੀਕ ਆ? ਤਾਂ ਉਹ ਬੰਦਾ ਇਹਨਾਂ ਨੂੰ ਕਿਸ ਰਾਹ ਤੇ ਲੈ ਜਾਊਗਾ, ਤੁਹਾਨੂੰ ਕੁਝ ਨਹੀਂ ਪਤਾ। ਬੈਟਰ ਹੈ ਪੇਰੈਂਟਸ ਦੀ ਜਗ੍ਹਾ ਦੋਸਤ ਬਣ ਜਾਓ। ਇਹ ਬੱਚਿਆਂ ਲਈ ਵੀ ਜ਼ਰੂਰੀ ਹੈ, ਪੇਰੈਂਟਸ ਲਈ ਵੀ, ਕਿ ਇੱਕ ਦੂਜੇ ਨਾਲ ਗੱਲਾਂ ਸ਼ੇਅਰ ਕਰੋ, ਬੱਚੇ ਵੀ ਆਪਣੇ ਪੇਰੈਂਟਸ ਨਾਲ ਗੱਲਾਂ ਸ਼ੇਅਰ ਕਰਨ। ਤੇ ਇਹ ਨਹੀਂ ਮਾਂ ਪਿਓ ਵੀ ਵੀ ਜੇ ਕਿਤੇ ਜਵਾਕ ਨੇ ਕੋਈ ਗਲਤੀ ਕਰਦੇ ਵੱਡੂ ਖਾਊ ਪੈ ਜਾਣਾ ਉਹਨੂੰ, ਪੰਜ ਸੱਤ ਛੱਡੀਆਂ ਉਹਦੇ, ਉਹ ਫਿਰ ਬੱਚਾ ਡਰਦਾ ਤੁਹਾਨੂੰ ਗਲਤੀ ਨਹੀਂ ਦੱਸਦਾ ਆਪਦੀ। ਉਹਨੇ ਇੱਕ ਵਾਰ ਗਲਤੀ ਕੀਤੀ ਹੈ, ਅਸੀਂ ਵੀ ਕਰਦੇ ਰਹੇ ਹਾਂ ਆਪਣੀ ਉਮਰ 'ਚ, ਖਾਧੀਆਂ ਨੇ ਫੇਰ ਹੀ ਸਿੱਖੇ ਆ ਨਾ। ਉਹਨਾਂ ਨਾਲ ਅੱਜ ਦੀ ਡੇਟ ਦੇ ਵਿੱਚ ਪਿਆਰ ਨਾਲ ਉਹਨਾਂ ਦੀ ਪ੍ਰੋਬਲਮਸ ਪੁੱਛੋ, ਆਪ ਪੁੱਛ ਲਓ, ਆਪ ਪੁੱਛ ਕੇ ਉਹਨਾਂ ਨੂੰ ਹੱਲ ਕਰੋ। ਹੱਲ ਕਰਨ ਤੋਂ ਬਾਅਦ ਉਹਨਾਂ ਨੂੰ ਦੱਸੋ ਕਿ ਅੱਜ ਦਾ ਸਮਾਜ ਕੀ ਹੈ। ਉਹਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਪੇਰੈਂਟਸ ਦਾ ਫਰਜ਼ ਬਣਦਾ ਹੈ, ਟੀਚਰਸ ਦਾ ਬਣ- ਫਰਜ਼ ਬਣਦਾ ਹੈ, ਸਕੂਲ ਦਾ ਫਰਜ਼ ਬਣਦਾ ਹੈ, ਸਮਾਜ ਦੀਆਂ ਜਿਹੜੀਆਂ ਉਹਦੇ ਉਹਨੂੰ ਕਰਤੱਵ ਨੇ ਉਹਦੇ, ਉਹ ਵੀ ਸਿਖਾਓ। ਉਹਦੇ ਦੇਸ਼ ਦੇ ਪ੍ਰਤੀ ਉਹਦੇ ਕੀ ਜ਼ਿੰਮੇਵਾਰੀਆਂ ਨੇ ਉਹ ਵੀ ਸਿਖਾਓ। ਉਹਦੀਆਂ ਆਪਣੇ ਸਟੇਟ ਲਈ ਕੀ ਜ਼ਿੰਮੇਵਾਰੀਆਂ ਨੇ ਉਹ ਸਿਖਾਓ। ਸੜਕਾਂ ਲਈ ਕੀ ਜ਼ਿੰਮੇਵਾਰੀਆਂ ਨੇ, ਟ੍ਰੈਫਿਕ ਰੂਲਸ ਲਈ ਉਹਦੀਆਂ ਕੀ ਜ਼ਿੰਮੇਵਾਰੀਆਂ ਨੇ। ਹੜਦੰਗ ਮਚਾਉਂਦੇ ਫਿਰਦੇ ਨੇ ਜਵਾਕ। ਤੁਸੀਂ ਸ- ਗੱਡੀਆਂ, ਸਕੂਟਰ, ਮੋਟਰਸਾਈਕਲ ਉਹਨਾਂ ਨੂੰ ਲੈ ਤੇ ਨੇ, ਉਹਨਾਂ ਨੂੰ ਇਹ ਨਹੀਂ ਦੱਸਿਆ ਕਿ ਰੈੱਡ ਲਾਈਟ ਤੇ ਰੁਕਣਾ, ਕਿਤੇ ਸਪੀਡ ਕਿੰਨੀ ਕੁ ਰੱਖਣੀ ਹੈ, ਰੂਲ ਰੈਗੂਲੇਸ਼ਨ ਮੰਨਣੇ ਨੇ। ਇਹ ਚੀਜ਼ਾਂ ਪੇਰੈਂਟਸ ਦੱਸਣਗੇ। ਸਕੂਲਾਂ 'ਚ ਜਿੰਨਾ ਕੁ ਪੜ੍ਹਾਉਂਦੇ ਆ ਉਨਾ ਕੁ ਜ਼ਰੂਰੀ ਨਹੀਂ ਹੈਗਾ।
ਪੇਰੈਂਟਸ ਨੂੰ ਇਹ ਚਾਹੀਦਾ ਵਾ ਉਹਨਾਂ ਨੂੰ ਆਪਣੇ ਦੇਸ਼, ਸਮਾਜ, ਆਲਾ ਦੁਆਲਾ, ਰਿਸ਼ਤੇਦਾਰੀਆਂ, ਇਹਨਾਂ ਸਾਰਿਆਂ ਦਾ ਮਿਲਵਰਤਨ ਦੱਸਣ ਤਾਂ ਕਿ ਉਹਨਾਂ ਨਾਲ ਪਿਆਰ ਰਵੇ। ਬੈਠੋ ਇਕੱਠੇ, ਇੱਕ ਵਾਰ ਤਾਂ ਜ਼ਰੂਰ ਦਿਨ 'ਚ ਖਾਣਾ ਖਾਇਆ ਕਰੋ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਵੈਬ ਸੀਰੀਜ਼ ਦੇਖਣ ਨੂੰ ਮਿਲਣਗੀਆਂ ਕਿ ਪੇਰੈਂਟਸ ਦੀ ਸੋਸ਼ਲਿਜ਼ਮ ਦੇ ਕਰਕੇ ਬੱਚਿਆਂ ਦੇ ਮੈਂਟਲੀ ਕੀ ਅਸਰ ਹੁੰਦਾ ਹੈ ਤੇ ਉਹ ਕਿੱਧਰ ਨੂੰ ਤੁਰ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਵਾਪਸ ਲਿਆਉਣਾ ਕਿੰਨਾ ਔਖਾ ਹੈ। ਤੇ ਕਈ ਵਾਰ ਬੱਚੇ ਵਾਪਸ ਨਹੀਂ ਆਉਂਦੇ, ਬੱਚੇ ਵਾਪਸ ਨਹੀਂ ਆਉਂਦੇ। ਕਈਆਂ ਦੇ ਬੱਚੇ ਨਿਕਲ ਗਏ ਹੱਥੋਂ, ਕਈਆਂ ਦੀਆਂ ਜਾਨਾਂ ਚਲੇ ਗਈਆਂ। ਬਾਅਦ ਚ ਰੋਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ, ਫਰੈਂਡਸ ਬਣ ਜਾਓ ਕੁਝ ਇਸ ਤਰ੍ਹਾਂ ਦੇ। ਬਾਕੀ ਐਂਟਰਟੇਨਮੈਂਟ ਵੀ ਹੈ ਇਹ 'ਚ, ਤੁਹਾਨੂੰ ਰੋਮਾਂਸ ਮਿਲੂਗਾ, ਸਭ ਕੁਝ ਅਸੀਂ ਐਂਟਰਟੇਨਮੈਂਟ 'ਚ ਲਪੇਟ ਕੇ ਦਿੱਤਾ ਹੈ। ਸੋ ਇਹ ਸਮਾਜ ਲਈ ਸੀ, ਇਹ ਬੱਚਿਆਂ ਲਈ ਵੈਬ ਸੀਰੀਜ਼ ਨਹੀਂ ਹੈਗੀ ਇਕੱਲਿਆਂ ਲਈ, ਇਹ ਨਾਲ ਪੇਰੈਂਟਸ ਲਈ ਵੀ ਹੈ। ਇਕੱਠੇ ਬੈਠ ਕੇ ਦੇਖੋ, ਤੁਹਾਨੂੰ ਸਮਝ ਆਏਗੀ, ਤੁਹਾਡਾ ਪਰਿਵਾਰ 'ਚ ਪਿਆਰ ਵਧੇਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।